ਕੀਤਾ।
ਗੱਡੀ ਲਵਾ ਲਾ।
ਆ ਫਰਮਾਨ ਸਿੰਘ ਵੇਖੋ ਜੀ।
ਯਾਰ ਬੰਦ।
ਯਾਰ ਤੂੰ ਬੰਦ ਕਰ ਯਾਰ।
ਸਾਈਡ ਤੇ ਗੱਡੀ ਕੱਢ, ਇੱਧਰ ਹੀ ਕੱਢ।
ਮੋੜ ਲਾ ਗੱਡੀ ਬੈਕ ਨੂੰ ਓਏ, ਮੋੜ ਲਾ ਗੱਡੀ ਮੇਰੇ ਤੇ ਤੈਨੂੰ। ਮੋੜ ਲਾ ਯਾਰ।
ਬਾਬਾ ਜੀ ਜਾਓ, ਬਾਬਾ ਜੀ, ਬਾਬਾ ਜੀ ਤੁਸੀਂ ਜਾਓ।
ਮੈਂ ਜਾਵਾਂ?
ਮੋੜ ਲਾ ਯਾਰ।
ਤੂੰ ਨਾ ਜਾਈਂ।
ਆ ਮੈਨੂੰ ਨਾ ਜਾਵਾਂ।
ਮੋੜ ਲਾ ਯਾਰ, ਉਹਨੇ ਕੱਢ ਲਿਆ, ਤੈਨੂੰ ਕਹੀ ਨਾ ਮੋੜ ਲਾ, ਬੈਕ ਗੇਅਰ ਪਾ ਲਾ। ਭੂਸਾ ਹੈਗਾ।
ਗੱਡੀ ਲਾਓ।
ਬਹਿ ਬਹਿ ਯਾਰ, ਗੱਡੀ ਲੌਕ ਕਰ।
ਬਹਿ ਜਾ ਯਾਰ।
ਗੱਲ ਲੌਕ ਕਰ, ਲੌਕ ਕਰ ਦੇ ਗੱਡੀ।
ਲੌਕ ਕਰ ਦੇ ਓਏ।
ਛੱਡ ਦੇ ਯਾਰ।
ਹਾਂ ਬਸ ਬੈਕ ਕਰ ਦੇ ਯਾਰ, ਤੈਨੂੰ ਕਹੀ ਨਾ ਬੈਕ ਕਰ ਲਾ।
ਤੂੰ ਰਹਿਣ ਦੇ ਯਾਰ, ਕਾਹਨੂੰ ਭਰਨੇ ਯਾਰ।
ਗੱਲ ਕਰਦੇ ਆ ਨਾ ਉਹ। ਕਰਦੇ ਆ ਨਾ।
ਤੈਨੂੰ ਕਹੀ ਨਾ ਬੈਕ ਕਰ ਲਾ, ਬੈਕ ਕਰ ਲਾ ਗੱਡੀ, ਬੈਕ ਕਰ ਲਾ ਗੱਡੀ ਜਾਨ, ਬੈਕ ਗਾਂਹ ਕੱਢ ਲਾ। ਉਹ ਭਜਾ ਲਾ, ਭਜਾ ਲਾ ਗੱਡੀ, ਭੂਸਿਆ ਭਜਾ ਲਾ ਗੱਡੀ, ਭਜਾ ਲਾ, ਭਜਾ ਲਾ, ਭਜਾ ਲਾ, ਫੁੱਲ ਭਜਾ ਲਾ, ਭਜਾ ਲਾ, ਖਿੱਚ ਕੇ ਅੱਗੇ। ਪਿੱਛੇ ਬੈਕ ਕਰ ਲਾ, ਬੈਕ ਕਰ ਲਾ, ਬੈਕ ਕਰ ਲਾ, ਬੈਕ ਕਰ ਲਾ ਯਾਰ, ਬੈਕ ਕਰ ਲਾ ਗੱਡੀ, ਬੈਕ ਕਰ ਲਾ। ਜਾਣ ਦੇ ਬੈਕ ਫੁੱਲ ਸਪੀਡ ਚ ਫੁੱਲ ਸਪੀਡ ਚ ਜਾਂਦੇ।
ਓ ਯਾਰ ਤੂੰ ਨਾ ਕਰ ਭਰਾਵਾ,
ਉਹ ਭੂਸਿਆ, ਫੁੱਲ ਸਪੀਡ ਚ ਜਾਂਦੇ ਗੱਡੀ ਬੈਕ। ਉਹ ਭੂਸਿਆ, ਫੁੱਲ ਸਪੀਡ ਚ ਗੱਡੀ ਜਾਂਦੇ। ਮਾਮੇ ਹੁਣੀ ਆ ਜਾਂਦੇ, ਗੁਰਦਿਆਲ ਹੁਣੀ। ਆਹ ਫਰਮਾਨ ਦੀ ਵੇਖੋ ਜੀ।
ਓ ਯਾਰ ਆ ਬੜੀ ਭੋਰਦਾ ਲੈ।
ਯਾਰ ਫੁੱਲ ਬੈਕ ਕਰ ਦੇ ਗੱਡੀ।
ਓ ਯਾਰ ਤੂੰ
ਯਾਰ ਉਹਨਾਂ ਨੂੰ ਖਤਰਾ ਨਹੀਂ, ਮੈਨੂੰ ਏ।
ਓ ਯਾਰ।
ਓ ਯਾਰ ਕਰ ਲਾ ਬੈਕ ਯਾਰ, ਕਿਉਂ ਨਹੀਂ ਤੂੰ ਮੰਨਦਾ?
ਬੰਦਾ ਖੜਾ ਹੈ ਉਹਨਾਂ ਨੇ।
ਯਾਰ ਕੋਈ ਗੱਲ ਨਹੀਂ, ਬੈਕ ਜਾਣ ਦੇ ਤੂੰ। ਆਹ ਵੇਖੋ ਜੀ ਬੰਦਾ।
ਡਰੀ ਨਾ ਵੀਰ, ਵੀਰਾ ਇੱਥੇ ਯਾਰ।
ਭਰਾਵੋ ਆਹ ਵੇਖੋ, ਜੇਕਰ ਮੇਰੀ ਜਾਨੀ ਮਾਨੀ ਨੁਕਸਾਨ ਹੋ ਗਿਆ। ਚੱਲ ਯਾਰ ਬੈਕ ਕਰ ਲੈ ਘੂਸਿਆ, ਬੈਕ ਕਰ ਲੈ ਯਾਰ। ਆਹ ਵੇਖੋ ਜੀ, ਆਹ ਵੇਖੋ, ਆਹ ਵੇਖੋ ਜੀ।
ਮੈਂ ਗੱਡੀ ਨਹੀਂ ਖੋਲਦਾ।
ਵੇਖੋ ਜੀ, ਬੈਕ ਕਰ ਲਾ ਭਰਾਵਾ, ਬੈਕ ਕਰ ਲਾ।
ਓ ਯਾਰ ਤੂੰ ਕਿਉਂ ਨਹੀਂ ਮੰਨਦਾ ਤੂੰ ਯਾਰ? ਰਮਨ, ਉਹ ਗੁਰਦਿਆਲ ਨੂੰ ਫੋਨ ਲਾਉਂਦਾ ਯਾਰ, ਤੂੰ ਕੈਮਰਾ ਬੰਦ ਕਰ ਲੈ।
ਵਾਹਿਗੁਰੂ ਜੀ, ਨਹੀਂ ਯਾਰ, ਮੈਂ ਕੈਮਰਾ ਦਾ ਆਪਣੀ ਪ੍ਰੋਟੈਕਸ਼ਨ ਹੈ। ਆਹ ਵੇਖੋ ਜੀ, ਫਰਮਾਨ ਨੇ ਗੱਡੀ ਲਾ ਲਈ ਆਪਦੀ। ਵੇਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰ ਦਿਓ ਸ਼ੇਅਰ ਫੁੱਲ ਭੱਜ ਕੇ। ਆਹ ਵੇਖੋ ਜੀ ਇਹਦੇ ਗੁੰਡੇ, ਆਹ ਵੇਖੋ ਮੇਰੇ ਵੀਰ, ਗੱਡੀ ਬੰਦ ਰਹਿਣ ਦੇ ਯਾਰ, ਤੂੰ ਬੈਕ ਕਰ ਦੇ।
ਰੋਜਾ।
ਆਹ ਵੇਖੋ ਜੀ ਇਹਦੇ ਗੁੰਡੇ।
ਡਰੀ ਕਾਹਤੋਂ ਜਾਂਦਾ ਵਾ?
ਆਹ ਵੇਖੋ ਜੀ, ਆਹ ਵੇਖੋ ਜੀ। ਵੀਰ, ਹੱਥ ਨਾ ਲਾਓ ਮੈਨੂੰ, ਤੁਸੀਂ ਮੁਲਾਜ਼ਮ ਬੰਦੇ ਹੋ। ਹਾਂਜੀ, ਆਹ ਵੇਖੋ ਜੀ ਕਿਰਪਾਨਾਂ, ਆਹ ਵੇਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਵੇਖੋ ਜੀ, ਪ੍ਰਸ਼ਾਸਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਸ਼ਰੇਆਮ। ਵੇਖੋ ਜੀ, ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਏ। ਮੇਰੇ ਵੀਰੋ, ਸਾਥ ਦਿਓ ਮੇਰਾ, ਤਗੜੇ ਹੋ ਕੇ, ਤਗੜੇ ਹੋ ਕੇ ਸਾਥ ਦਿਓ ਮੇਰੇ ਵੀਰ। ਆਹ ਵੇਖੋ ਜੀ, ਆਹ ਵੇਖੋ ਕਿਰਪਾਨਾਂ, ਆਹ ਵੇਖੋ, ਆਹ ਵੇਖੋ, ਆਹ ਵੇਖੋ ਜੀ, ਵੇਖੋ ਜੀ। ਵੇਖੋ ਜੀ, ਮੈਂ ਰੌਲਾ ਪਾਉਂਦਾ ਰਿਹਾ ਪਿਛਲੇ ਲੰਬੇ ਸਮੇਂ ਤੋਂ। ਆਹ ਵੇਖੋ, ਗੁੰਡਾ ਨਾਚ ਇਹਦਾ ਹੋ ਰਿਹਾ ਜੀ। ਕਿੱਥੇ ਕਾਨੂੰਨ ਗਈ ਵਿਵਸਥਾ, ਕਿੱਥੇ ਕਾਨੂੰਨ ਵਿਵਸਥਾ? ਬੰਦਿਆਂ ਨੂੰ ਮਾਰਨ ਲਈ ਸ਼ਰੇਆਮ। ਆਹ ਵੇਖੋ ਜੀ, ਆਹ ਵੇਖੋ ਬਾਈ, ਸੋਨੂੰ ਵੀ ਬਾਈ, ਮੈਂ ਪਾਸੇ ਹੋ ਜਾਓ, ਮੈਂ ਲਾਈਵ ਯਾਰ ਮੇਰੀ, ਮੈਂ ਹੋਰ ਕੀ ਕਰਾਂ, ਪ੍ਰਸ਼ਾਸਨ ਤੱਕ ਆਵਾਜ਼ ਕਿਵੇਂ ਪਹੁੰਚਾਵਾਂ ਆਪਦੀ?